ਪਿਆਰੋ ਦੋਸਤੋ, ਤੁਹਾਨੂੰ ਬਹੁਤ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਲੇਖਕ ਤੇ ਪੱਤਰਕਾਰ ਰਾਮ ਸਿੰਘ ਢਿੱਲੋਂ। ਇਸ ਵਕਤ 11 ਅਪ੍ਰੈਲ ਸਵੇਰ ਦੇ 9 ਵਜੇ ਨੇ 2025, ਤੇ ਅਪ੍ਰੈਲ ਦੇ ਵਿੱਚ ਮੀਂਹ ਆ ਜਾਣਾ, ਖਾਸ ਕਰਕੇ ਵਿਸਾਖੀ ਦੇ ਨੇੜੇ ਤੇੜੇ, ਬਹੁਤ ਹੀ ਗੰਭੀਰ ਮਸਲਾ ਹੈ ਤੇ ਇਹ ਕਿਸਾਨ ਦੀ ਹੋਣੀ ਵੀ ਹੈ। ਦੇਖੋ, ਪਿਛਲੇ 3, 4, 6 ਮਹੀਨਿਆਂ ਦੇ ਵਿੱਚ ਚੱਜ ਨਾਲ ਮੀਂਹ ਨਹੀਂ ਪਿਆ, ਸਰਦੀਆਂ 'ਚ ਨਹੀਂ ਪਿਆ, ਜਨਵਰੀ, ਫਰਵਰੀ, ਮਾਰਚ, ਅਪ੍ਰੈਲ, ਹੁਣ ਕਿੰਨੀ ਗਰਮੀ ਰਹੀ ਹੈ, ਮੀਂਹ ਨਹੀਂ ਪਿਆ। ਪਰ ਹੁਣ ਜਦੋਂ ਫਸਲ ਪੱਕ ਕੇ ਤਿਆਰ ਹੋ ਗਿਆ, ਤੁਸੀਂ ਵੇਖ ਰਹੇ ਹੋ ਪੱਕੀ ਸੋਨੇ ਰੰਗੀ ਫਸਲ ਖੜ੍ਹੀ ਹੈ, ਕਣਕ ਦੀ ਸੋਨੇ ਰੰਗੀ ਫਸਲ ਖੜ੍ਹੀ ਹੈ। ਉਮੀਦ ਹੈ 20 ਤੋਂ 25 ਕੁਇੰਟਲ ਝਾੜ ਤਾਂ ਮਾਮੂਲੀ ਗੱਲ ਆ, ਸਾਰੀ ਕਣਕ ਦਾ ਨਿਕਲੇਗਾ ਹੀ ਨਿਕਲੇਗਾ। ਪਰ ਜਿਸ ਤਰ੍ਹਾਂ ਦੀਆਂ ਭਵਿੱਖਬਾਣੀਆਂ ਕੀਤੀਆਂ ਜਾ ਰਹੀਆਂ ਨੇ, ਮੈਂ ਤਾਂ ਇੱਕ ਜੋਤਸ਼ੀ ਦੀ ਭਵਿੱਖਬਾਣੀ ਵੀ ਸੁਣੀ ਤੇ ਉਹ ਵੀ ਕਹਿੰਦਾ 13 ਅਪ੍ਰੈਲ ਤੋਂ ਬਾਅਦ ਮੀਂਹ ਕਾਫੀ ਜ਼ਿਆਦਾ ਪਏਗਾ। ਅਸੀਂ ਸੋਚਦੇ ਹਾਂ ਵੀ ਰੱਬ ਕਰੇ ਇਹ ਗੱਲ ਝੂਠੀ ਨਿਕਲੇ, ਪਰ ਜਿਸ ਹਿਸਾਬ ਨਾਲ ਕੁਦਰਤ ਦੇ ਰੰਗ ਨੇ, ਇਸ ਵੇਲੇ ਪੂਰਬ ਦੀ ਹਵਾ ਚੱਲ ਰਹੀ ਹੈ, ਪੂਰੇ ਦੀ ਹਵਾ ਚੱਲ ਰਹੀ ਹੈ। ਤੁਸੀਂ ਦੇਖ ਰਹੇ ਹੋ ਸਾਰੇ ਪਾਸੇ ਬੱਦਲ ਈ ਬੱਦਲ ਛਾ ਰਹੇ ਨੇ ਤੇ ਹੁਣ ਪੱਛਮ ਤੋਂ ਬੱਦਲ ਆਇਆ। ਇਸ ਵਕਤ ਖੰਨੇ ਇਲਾਕੇ ਦੇ ਵਿੱਚ ਹਲਕੀ ਬੂੰਦਾਬਾਂਦੀ ਹੋਈ ਹੈ ਤੇ ਇਸ ਨੇ ਇੱਕ ਤਰ੍ਹਾਂ ਡਰਾ ਦਿੱਤਾ ਲਗਭਗ। ਸੋ ਦੋਸਤੋ, ਸਰਕਾਰ ਨੂੰ ਵੀ ਚਾਹੀਦਾ ਹੈ, ਜੇ ਇਸ ਤਰ੍ਹਾਂ ਦੀ ਕੋਈ ਗੱਲ ਵਾਪਰਦੀ ਹੈ ਤਾਂ ਘੱਟੋ ਘੱਟ ਜੋ ਉਹਨਾਂ ਨੇ 800 ਬੋਨਸ ਦਾ ਵਾਅਦਾ ਕੀਤਾ ਹੋਇਆ ਹੈ ਤੇ ਕਿਸਾਨ ਜਥੇਬੰਦੀਆਂ ਨਾਲ ਜਾਂ ਜੋ ਵੀ ਗੱਲ ਕੀਤੀ ਹੈ, ਤੇ ਉਹ ਵਾਅਦੇ ਪੂਰੇ ਕਰਨ, ਤਾਂ ਕਿ ਕਿਸਾਨਾਂ ਦੇ ਜੇ ਘਾਟਾ ਪੈਂਦਾ ਹੈ ਤਾਂ ਉਹ ਘਾਟਾ ਪੂਰਾ ਹੋ ਸਕੇ। ਸੋ ਇਹ ਕਣਕ ਆ ਜਿਹੜੀ ਹੁਣ ਇਸ ਵੇਲੇ ਪੂਰੀ ਤਰ੍ਹਾਂ ਪੱਕ ਕੇ ਤਿਆਰ ਹੋ ਗਈ ਹੈ ਤੇ ਅਸੀਂ ਸੋਚਦੇ ਹਾਂ ਕਿ ਇੱਕ ਦੋ ਦਿਨ ਦੇ ਵਿੱਚ ਧੁੱਪ ਪੈ ਜਾਵੇ ਤੇ ਕੰਬਾਈਨਾਂ ਲੱਗਣ ਤੇ ਇੱਕ ਹਫ਼ਤੇ ਦੇ ਵਿੱਚ ਵਿੱਚ ਕਣਕ ਕਿਸਾਨਾਂ ਨੇ ਲਗਭਗ ਚੱਕ ਲੈਣੀ ਆ। 25 ਤਰੀਕ ਤੱਕ, ਲਗਭਗ 25 ਅਪ੍ਰੈਲ ਤੱਕ ਕਣਕ ਸਮੇਟ ਲੈਂਗੇ ਕਿਸਾਨ। ਸੋ ਚਲੋ ਦੇਖਦੇ ਹਾਂ, ਬਾਕੀ ਕੁਦਰਤ ਦੇ ਰੰਗ ਨੇ ਕਿ ਖੇਤੀ ਖਸਮਾਂ ਸੇਤੀ, ਤੁਹਾਨੂੰ ਪਤਾ ਹੀ ਹੈ। ਤੇ ਇਹ ਫਸਲ 6 ਮਹੀਨੇ ਖੁੱਲ੍ਹੇ ਅਸਮਾਨ ਦੇ ਹੇਠ ਖੜ੍ਹਦੀ ਹੈ। ਇਹ ਕਿਸਾਨੀ ਵੀ ਇੱਕ ਜੂਆ ਹੈ, ਫਸਲਾਂ ਵੀ ਇੱਕ ਜੂਆ ਹੈ, ਕਿਸਾਨ ਇੱਕ ਜੂਆ ਹੀ ਖੇਡਦਾ ਹੈ। ਸਭ ਤੋਂ ਬੜਾ ਖਤਰਨਾਕ ਜੂਆ ਕਿਸਾਨੀ ਦਾ ਹੀ ਹੈ ਤੇ ਬੜਾ ਵੱਡਾ ਨੁਕਸਾਨ ਹੋ ਜਾਂਦਾ। ਪੂਰੇ 6 ਮਹੀਨੇ ਇੰਨਾ ਖਰਚ ਕਰਕੇ, ਪੂਰੀ ਇਨਵੈਸਟਮੈਂਟ ਕਰਕੇ, ਜਦੋਂ ਕੋਈ ਪੱਲੇ ਨਹੀਂ ਪੈਂਦਾ, ਪੈਸਾ ਪੱਲੇ ਨਹੀਂ ਪੈਂਦਾ, ਤਾਂ ਬੜਾ ਹੀ ਦੁੱਖ ਲੱਗਦਾ ਹੈ। ਸੋ ਉਮੀਦ ਕਰਦੇ ਹਾਂ ਤੇ ਤੁਸੀਂ ਵੀ ਦੁਆ ਕਰੋ ਕਿ ਮੀਂਹ ਨਾ ਪਵੇ ਤੇ ਇਸ ਤਰ੍ਹਾਂ ਹੀ ਜਿਹੜਾ ਮੌਸਮ ਹੈ, ਹੌਲੀ ਹੌਲੀ ਕਲੀਅਰ ਹੋ ਜਾਵੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।